ਮੰਮਾ, ਮੈਨੂੰ ਵੀ ਲਵਾਉਣੀ ਆ।
ਤੁਸੀਂ ਵੀ ਲਾਉਣੀ ਹੈ? ਲੈ ਲਾਵਾਂ।
ਓਏ ਹੋਏ ਪਵਨ, ਕੱਲ ਪਰਸੋਂ ਤਾਂ ਤੂੰ ਕਿਹਾ ਸੀਗਾ ਵੀ ਲਿਪਸਟਿਕ ਨਾਲ ਕੈਂਸਰ ਹੁੰਦਾ, ਤੇ ਹੁਣ ਤੂੰ ਜਵਾਕਾਂ ਦੇ ਵੀ ਲਿਪਸਟਿਕ ਲਾਉਣ ਲੱਗ ਗਈ ਆ।
ਇਹਦੇ ਨਾਲ ਨਹੀਂ ਹੁੰਦਾ, ਇਹ ਘਰੇ ਬਣਾਈ ਹੈ।
ਇਹ ਯਾਰ ਘਰੇ ਕਿਵੇਂ ਲਿਪਸਟਿਕ ਬਣ ਸਕਦੀ ਯਾਰ, ਕਿਉਂ ਪਾਗਲ ਬਣਾਈ ਜਾਂਦੀ ਆ?
ਸਭ ਕੁਝ ਬਣ ਜਾਂਦਾ ਆ, ਮੈਂ ਘਰੇ ਬਣਾਈ ਹੈ, ਕੋਈ ਕੁਝ ਨਹੀਂ ਹੁੰਦਾ ਇਹਦੇ ਨਾਲ, ਭਾਵੇਂ ਰੋਜ਼ ਤੁਸੀਂ ਸਾਰਾ ਦਿਨ ਲਾਈ ਰੱਖੋ।
ਅੱਛਾ, ਲਿਪਸਟਿਕ ਘਰੇ ਬਣ ਜੂਗੀ?
ਹਾਂਜੀ।
ਲੈ ਯਾਰ, ਫਿਰ ਤਾਂ ਆਪਣੇ ਦੋਸਤਾਂ ਨੂੰ ਵੀ ਦੱਸ ਦੇ ਪਵਨ ਯਾਰ।
ਤਾਂ ਹੀ ਤਾਂ ਮੈਂ ਜੈਸ਼ਵਿਕ ਦੇ ਲਾਈ ਹੈ, ਇਹਦੇ ਵੀ ਲਿਪਸ ਜੇ ਫਟੇ ਪਏ ਸੀਗੇ, ਐਵੇਂ ਤੁਸੀਂ ਤਾਂ ਰੌਲਾ ਪਾਈ ਜਾਂਦੇ ਹੋ।
ਪਵਨ ਯਾਰ, ਤੂੰ ਲਿਪਸਟਿਕ ਹੀ ਘਰੇ ਬਣਾ ਲਈ ਯਾਰ, ਕਮਾਲ ਹੋ ਗਈ ਯਾਰ।
ਹਾਂਜੀ, ਪਤਾ ਹੀ ਹੈ ਤੁਹਾਨੂੰ ਵਿਆਹਾਂ ਦਾ ਸੀਜ਼ਨ ਹੁਣ ਚੱਲ ਪਿਆ, ਤੇ ਹੁਣ ਮੈਂ ਤਾਂ ਆਪਦਾ ਫੇਵਰੇਟ ਕਲਰ ਲਿਪਸਟਿਕ ਦਾ ਬਣਾਉਣ ਲੱਗੀ ਆ ਘਰੇ ਦੋਸਤੋ। ਤੇ ਤੁਹਾਨੂੰ ਪਤਾ ਹੀ ਹੈ ਰੋਜ਼-ਰੋਜ਼ ਜੇ ਆਪਾਂ ਕੈਮੀਕਲ ਵਾਲੀ ਲਿਪਸਟਿਕ ਲਾਵਾਂਗੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਵੀ ਹੋ ਜਾਂਦੀਆਂ। ਤੇ ਤੁਹਾਨੂੰ ਅੱਜ ਦੱਸਾਂਗੇ ਵੀ ਨੈਚੁਰਲ ਤਰੀਕੇ ਨਾਲ ਆਪਾਂ ਲਿਪਸਟਿਕ ਕਿਵੇਂ ਘਰੇ ਬਣਾ ਸਕਦੇ ਹਾਂ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਜ਼ਰੂਰ ਬੋਲ ਦਈਏ। ਸਭ ਤੋਂ ਪਹਿਲਾ ਨਾਮ ਹੈ ਜੀ ਮੋਨਾ ਚੌਧਰੀ ਸ਼ਾਹਪੁਰ ਤੋਂ।
ਠੀਕ ਠੀਕ।
ਉਸ ਤੋਂ ਬਾਅਦ ਨੇ ਜੀ ਮਨਪ੍ਰੀਤ ਸਿੰਘ ਜਲੰਧਰ ਤੋਂ।
ਠੀਕ।
ਫਿਰ ਨੇ ਜੀ ਜੱਸੀ ਰਟੌਲ ਭਗਵਾਨੀਗੜ੍ਹ ਤੋਂ। ਉਸ ਤੋਂ ਬਾਅਦ ਨੇ ਜੀ ਗੁਰਵਿੰਦਰ, ਇਹ ਨੇ ਜੀ ਗੰਗਾਨਗਰ।
ਤਾਂ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਪਵਨ ਨੇ ਲਿਪਸਟਿਕ ਘਰੇ ਕਿਵੇਂ ਬਣਾਈ ਸੀ।
ਹਾਂਜੀ।
ਓਹੋ ਪਵਨ, ਆਹ ਤਾਂ ਪਲੇਟ 'ਚ ਚੂਹਾ ਕਿਉਂ ਰੱਖ ਲਿਆ ਤੂੰ?
ਓਹੋ ਸੰਧੂ ਸਾਹਿਬ, ਚੂਹਾ ਥੋੜੀ ਹੈ, ਤੁਸੀਂ ਵੀ ਨਾ ਬਸ ਕਮਾਲ ਹੀ ਕਰਦੇ ਹੋ। ਨਹੀਂ, ਇਹ ਚੂਹਾ ਨਹੀਂ, ਇਹ ਚੁਕੰਦਰ ਹੈ ਜੀ। ਦੋਸਤੋ, ਤੁਸੀਂ ਕਰਨਾ ਇੱਕ ਲੈਣੀ ਜੀ ਚੁਕੰਦਰ, ਇੱਕ ਤੁਸੀਂ ਤੁਹਾਡੇ ਘਰੇ ਕੋਈ ਵੀ ਜਿਹੜਾ ਕਿ ਫਲਾਵਰ ਹੋਵੇ ਤੁਸੀਂ ਉਹ ਲੈ ਸਕਦੇ ਹੋ, ਭਾਵੇਂ ਰੋਜ਼ ਫਲਾਵਰ ਹੋਵੇ ਤੇ ਜਾਂ ਕਿਸੇ ਵੀ ਹੋਰ ਤਰ੍ਹਾਂ ਦਾ ਕੋਈ ਲਿਲੀ ਫਲਾਵਰ ਹੋਵੇ।
ਠੀਕ।
ਆਪਣੇ ਹੈਗਾ ਸੀ ਆਹ ਸੀਗਾ ਜੀ ਗਲਦੋਦੀ, ਤੇ ਇਹਦਾ ਜਿਹੜਾ ਕਲਰ ਵੀ ਆਪਣਾ ਜਿਹੜਾ ਕਿ ਚੁਕੰਦਰ ਦੇ ਨਾਲ ਮਿਲਦਾ ਜੁਲਦਾ, ਤੇ ਫਿਰ ਬਹੁਤ ਹੀ ਵਧੀਆ ਇਹਨਾਂ ਦੋਨਾਂ ਦੀ ਜਿਹੜੀ ਕਿ ਆਪਣੀ ਲਿਪਸਟਿਕ ਬਣ ਕੇ ਤਿਆਰ ਹੋਊਗੀ।
ਠੀਕ।
ਤੇ ਉਹ ਤੁਸੀਂ ਵੀ ਵਰਤ ਸਕਦੇ ਹੋ, ਤੁਹਾਡੇ ਬੱਚੇ ਵੀ ਵਰਤ ਸਕਦੇ ਆ, ਕੋਈ ਵੀ ਯੂਜ਼ ਕਰ ਸਕਦਾ, ਕਿਉਂਕਿ ਉਹ ਹੋਊਗੀ ਕੈਮੀਕਲ ਫ੍ਰੀ।
ਬਿਲਕੁਲ। ਬਿਲਕੁਲ ਪਵਨ, ਜਲਦੀ ਜਲਦੀ ਦੱਸੋ ਫਿਰ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ ਜੀ, ਚੁਕੰਦਰ ਨੂੰ ਜਿਹੜਾ ਕਿ ਛਿੱਲ ਲੈਨੇ ਆ।
ਠੀਕ।
ਜੀ ਹੁਣ ਆਪਾਂ ਚੁਕੰਦਰ ਨੂੰ ਜਿਹੜਾ ਕਿ ਕ੍ਰਸ਼ ਕਰ ਲਾਂਗੇ, ਤੁਸੀਂ ਗ੍ਰੈਂਡ ਵੀ ਕਰ ਸਕਦੇ ਹੋ ਜੇ। ਹੁਣ ਆਪਾਂ ਇਹਦਾ ਜੂਸ ਕੱਢ ਲੈਨੇ ਆ।
ਠੀਕ ਹੈ, ਤਾਂ ਜੂਸ ਕੱਢ ਲੈਣਾ।
ਹਾਂਜੀ, ਜਿਹੜਾ ਜੂਸ ਬਣਾਇਆ ਸੀ ਚੁਕੰਦਰ ਦਾ, ਕੱਢਿਆ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਲੈਨੇ ਆ।
ਠੀਕ। ਠੀਕ। ਠੀਕ।
ਠੀਕ ਹੈ ਜੀ।
ਠੀਕ।
ਤੇ ਗੈਸ ਹੀ ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਪਾਂ ਗਲਦੋਦੀ ਦਾ ਫੁੱਲ ਲਿਆ ਸੀਗਾ ਇਹ ਪਾ ਦਾਂਗੇ।
ਠੀਕ।
ਇਹ ਤੁਸੀਂ ਫੁੱਲ ਨੂੰ ਪਹਿਲਾਂ ਧੋ ਲੈਣਾ ਚੰਗੀ ਤਰ੍ਹਾਂ।
ਹਾਂਜੀ।
ਹਾਂਜੀ, ਜੂਸ ਆ ਜਿਹੜਾ ਕਿ ਆਪਣਾ ਅੱਧਾ ਰਹਿ ਗਿਆ, ਮਤਲਬ ਕਿ ਇਹਨੂੰ ਆਪਾਂ ਤਾਂ ਪਕਾਇਆ ਤਾਂ ਜੋ ਇਹ ਮਤਲਬ ਕਿ ਆਪਾਂ ਲੌਂਗ ਟਾਈਮ ਤੱਕ ਇਹਨੂੰ ਰੱਖ ਸਕਦੇ ਹਾਂ, ਨਹੀਂ ਤਾਂ ਆਪਾਂ ਰੱਖਣਾ ਇਹਨੂੰ ਕੱਚਾ ਵੀ ਰੱਖ ਸਕਦੇ ਸੀਗੇ ਜੂਸ ਨੂੰ।
ਠੀਕ। ਠੀਕ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 1 ਚਮਚ ਦੇਸੀ ਘਿਓ ਦਾ।
ਠੀਕ।
ਹਾਂਜੀ,
ਇਹਦਾ ਦੇਸੀ ਘਿਓ ਵਾਲੀ ਫਿਰ ਬਣ ਜੂਗੀ ਆਪਣੀ ਲਿਪਸਟਿਕ।
ਹਾਂਜੀ, ਬਹੁਤ ਹੀ ਵਧੀਆ ਲਿਪਸਟਿਕ ਤੇ ਬਹੁਤ ਹੀ ਵਧੀਆ ਇਹਦਾ ਜਿਹੜਾ ਕਿ ਰਿਜ਼ਲਟ ਆਊਗਾ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 1 ਚਮਚ ਕੋਕੋਨਟ ਆਇਲ ਦਾ ਜੀ, ਨਾਰੀਅਲ ਦਾ ਤੇਲ ਪਾ ਲਿਆ ਜੀ ਇੱਕ ਚਮਚਾ ਆਪਾਂ ਵੱਡਾ।
ਠੀਕ ਠੀਕ।
ਹਾਂਜੀ, ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਮੈਂ ਤਾਂ ਪਵਨ ਸੋਚ ਹੀ ਨਹੀਂ ਸਕਦਾ ਵੀ ਲਿਪਸਟਿਕ ਵੀ ਆਪਣੀ ਘਰੇ ਬਣ ਜੂਗੀ।
ਹਾਂਜੀ ਬਿਲਕੁਲ ਜੀ।
ਠੀਕ ਆ।
ਹੁਣ ਆਪਾਂ ਇਹਨੂੰ ਥੋੜਾ ਕੁ ਟਾਈਮ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤੇ ਜਿਹੜਾ ਇਹਨੂੰ ਆਪਾਂ ਗਰਮ ਗਰਮ ਨੂੰ ਛਾਣਨਾ।
ਹੂੰ ਹੂੰ। ਹੂੰ ਹੂੰ।
ਠੀਕ ਹੈ ਜੀ।
ਹੂੰ ਹੂੰ।
ਤੇ ਹੁਣ ਆਪਾਂ ਨੂੰ ਇਹਦੀ ਲੋੜ ਨਹੀਂ, ਮਤਲਬ ਕਿ ਗੈਸ ਦੀ। ਹੁਣ ਇਹਨੂੰ ਆਪਾਂ ਰੱਖ ਦਿੰਨੇ ਆ ਸਾਈਡ।
ਠੀਕ ਆ।
ਹਾਂਜੀ, ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਲਈ ਆ ਜੀ ਵੈਸਲੀਨ।
ਅੱਛਾ, ਵੈਸਲੀਨ ਪਾਵਾਂਗੇ ਵਿੱਚ?
ਹਾਂਜੀ, ਵੈਸਲੀਨ ਆ ਜਿਹੜੀ, ਇਹਦੇ ਨਾਲ ਵੀ ਆਪਣੇ ਜਿਹੜੇ ਲਿਪਸ ਵਗੈਰਾ ਨਹੀਂ ਫਟਣਗੇ।
ਠੀਕ ਆ।
ਵੈਸੇ ਤਾਂ ਆਪਾਂ ਘਿਓ ਪਾਇਆ, ਘਿਓ ਤੋਂ ਉੱਪਰ ਤਾਂ ਕੋਈ ਚੀਜ਼ ਹੁੰਦੀ ਨਹੀਂਗੀ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ।
ਹੂੰ ਹੂੰ। ਠੀਕ ਆ।
ਇਹਨੂੰ ਆਪਾਂ ਗਰਮ ਗਰਮ ਦੇ ਵਿੱਚ ਹੀ ਮਿਕਸ ਕਰ ਲੈਣਾ, ਕਿਉਂਕਿ ਇਹ ਗਰਮ ਗਰਮ ਜਲਦੀ ਮਿਕਸ ਹੋ ਜਾਊਗੀ।
ਬਿਲਕੁਲ।
ਚੰਗੀ ਤਰ੍ਹਾਂ ਮਿਕਸ ਕਰ ਲੈਣੀ ਹੈ ਵੀ ਇਹਦੇ ਲੰਪਸ ਜੇ ਨਾ ਬਣਨ, ਅਲੱਗ-ਅਲੱਗ ਨਾ ਰਵੇ, ਕਿਉਂਕਿ ਸਾਰਾ ਕਲਰ ਇੱਕੋ ਜਿਹਾ ਹੀ ਹੋ ਜੇ।
ਹੂੰ ਹੂੰ।
ਹਾਂਜੀ, ਆਹ ਦੇਖੋ, ਇਸ ਤਰ੍ਹਾਂ ਆਪਾਂ ਜਿਹੜੇ ਕਿ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਸੀਗਾ ਤੇ ਆਵੇ ਇਹ ਜਿਹੜਾ ਕਿ ਪੇਸਟ ਥਿੱਕ ਹੋ ਗਿਆ। ਤੇ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਸਟੋਰ ਕਰਕੇ ਕਿਸੇ ਵੀ ਮਤਲਬ ਕਿ ਛੋਟੀ ਜਿਹੀ ਸ਼ੀਸ਼ੀ ਦੇ ਵਿੱਚ ਰੱਖ ਸਕਦੇ ਹੋ।
ਠੀਕ
ਪਰ ਜਿਹੜੇ ਕਿ ਆਪਣੇ ਕੋਲੇ ਆ ਲਿਪਸਟਿਕ ਸੀਗੀ ਤੇ ਇਹ ਆਪਣੀ ਖਾਲੀ ਬਿਲਕੁਲ ਆਪਾਂ ਖਾਲੀ ਕਰ ਲਈ ਸੀਗੀ।
ਠੀਕ। ਅੱਛਾ, ਤਾਂ ਹੀ ਭੁਲੇਖਾ ਲੱਗ ਗਿਆ, ਤਾਂ ਹੀ ਭੁਲੇਖਾ ਲੱਗ ਗਿਆ। ਅੱਛਾ, ਤੂੰ ਖਾਲੀ ਕਵਰ ਦੇ ਵਿੱਚ ਇਹ ਚੀਜ਼ ਪਾ ਲਈ ਸੀ।
ਹਾਂਜੀ, ਤੇ ਇਹ ਮੈਂ ਖਾਲੀ ਕਰ ਲਈ ਸੀਗੀ ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਫਿਲ ਕਰ ਦਾਂਗੇ ਇਹਦੇ ਵਿੱਚ।
ਠੀਕ।
ਹਾਂਜੀ।
ਤਾਂ ਭੁਲੇਖਾ ਲੱਗ ਗਿਆ। ਮੈਂ ਤਾਂ ਕਿਤੇ ਪਵਨ ਨੇ ਕੱਲ ਪਰਸੋਂ ਤਾਂ ਰੋਕਿਆ ਵੀ ਲਿਪਸਟਿਕ ਨਹੀਂ ਲਾਉਣੀ ਚਾਹੀਦੀ, ਹੁਣ ਪਤਾ ਲੱਗਿਆ ਵੀ ਪਵਨ ਜੀ ਨੇ ਤਾਂ ਲਿਪਸਟਿਕ ਘਰੇ ਹੀ ਬਣਾਈ ਹੈ ਦੋਸਤੋ।
ਨਹੀਂ ਨਹੀਂ ਜੀ। ਹਾਂਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਇਹਦੇ ਵਿੱਚ ਫਿਲ ਕਰ ਦਾਂਗੇ ਤਾਂ ਜੇ ਵਧੀਆ ਸੈੱਟ ਹੋ ਜੂਗੀ ਇਹਦੇ ਵਿੱਚ।
ਠੀਕ ਆ। ਠੀਕ ਆ।
ਹਾਂਜੀ, ਇਹ ਆਪਣੀ ਲਿਪਸਟਿਕ ਲਿਪ ਬਾਮ ਜਿਹੜੀ ਕਿ ਬਣ ਕੇ ਹੋ ਗਈ ਹੈ ਤਿਆਰ ਦੋਸਤੋ। ਬਹੁਤ ਹੀ ਸੋਹਣਾ ਕਲਰ ਆਇਆ, ਮੈਂ ਕਲਰ ਆ ਜਿਹੜਾ ਕਿ ਲਾਇਆ ਵੀ ਹੋਇਆ ਪਿੰਕ, ਤੇ ਮੈਨੂੰ ਤਾਂ ਕਲਰ ਬਹੁਤ ਹੀ ਪਿਆਰਾ ਲੱਗਿਆ।
ਆਹ ਤਾਂ ਯਾਰ ਬਿਲਕੁਲ ਦੋਸਤੋ, ਅਕਲ ਦਾ ਕਮਾਲਾ ਕੱਢ ਕੇ ਦਿਖਾਇਓ।
ਹਾਂਜੀ, ਆਹ ਤਾਂ ਜਿਹੜੀ ਆਪਣੇ ਕੋਲੇ ਬਾਕੀ ਦੀ ਸੀਗੀ, ਇਹ ਆਪਾਂ ਰੱਖ ਲਈ ਸੀਗੀ ਡੱਬੀ 'ਚ ਪਾ ਕੇ, ਤੇ ਇਹਨੂੰ ਆਪਾਂ ਜਿਹੜਾ ਕਿ ਲਿਪਸਟਿਕ ਦੇ ਵਿੱਚ ਪਾ ਲਿਆ ਸੀਗਾ ਜੀ।
ਠੀਕ ਆ। ਆਹ ਦੇਖੋ ਦੋਸਤੋ।
ਇਹ ਆਪਾਂ ਜਿੰਨੀ ਜਿੰਨੀ ਯੂਜ਼ ਕਰਨੀ ਹੋਵੇ ਉਨੀ ਉਨੀ ਆਪਾਂ ਜਾਣੀ ਕਿ ਕੱਢ ਸਕਦੇ ਹਾਂ।
ਬਿਲਕੁਲ।
ਤੇ ਮੈਂ ਤਾਂ ਲਾਈ ਤੇ ਤੁਸੀਂ ਦੇਖ ਰਹੇ ਹੋ ਬਹੁਤ ਹੀ ਨੈਚੁਰਲ ਜਿਹਾ ਕਲਰ ਆਇਆ। ਤੇ ਇਹ ਚਾਹੇ ਆਪਾਂ ਰੋਜ਼ ਲਾਈਏ, ਆਪਣੇ ਬੱਚਿਆਂ ਦੇ ਵੀ ਲਿਪ ਆ ਜਿਹੜੇ ਫਟ ਜਾਂਦੇ ਆ ਹਨਾ, ਕਿਉਂਕਿ ਸਰਦੀਆਂ ਦੇ ਵਿੱਚ, ਤੇ ਬੱਚਿਆਂ ਦੇ ਵੀ ਲਾ ਸਕਦੇ ਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਪੈਂਦਾ। ਤੇ ਸੋ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।